ਸਮੁੱਚੀ ਸਾਧ ਸੰਗਤ ਜਿਹੜੀ ਆਪਣਾ ਟਾਈਮ ਕੱਢ ਕੇ ਪਹੁੰਚੇ ਹੋ, ਮੇਰੇ ਬੱਚੇ, ਮੇਰੇ ਭਰਾ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਤੁਸੀਂ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਦੇ ਵਿਚਾਰ ਸੁਣੇ ਨੇ, ਜਿਨ੍ਹਾਂ ਨੇ ਪਾਰਟੀ ਦੇ ਅਕੀਦੇ ਬਾਰੇ, ਸਿਧਾਂਤ ਬਾਰੇ ਆਪ ਜੀ ਨੂੰ ਦੱਸਿਆ ਹੈ। ਮੇਰੀ ਵੀ ਬੇਨਤੀ ਇਹੀ ਹੈ ਕਿ ਆਪਾਂ ਨੂੰ ਜਦੋਂ ਵੀ ਕੋਈ ਫੈਸਲਾ ਕਰਨਾ ਹੁੰਦਾ ਹੈ ਤਾਂ ਇਤਿਹਾਸ ਤੇ ਜ਼ਰੂਰ ਝਾਤ ਮਾਰ ਲੈਣੀ ਚਾਹੀਦੀ ਹੈ। ਸਾਡਾ ਜਿਹੜਾ ਪਿਛਲਾ 50 ਸਾਲ ਦਾ ਇਤਿਹਾਸ ਹੈ, ਜੋ ਸਾਡੇ ਸਮਿਆਂ 'ਚ ਹੋਇਆ ਹੈ, ਮੇਰੀ ਉਮਰ ਵਾਲੇ ਜਿਹੜੇ ਵੀ ਤੁਸੀਂ ਬੈਠੇ ਹੋ, ਉਹਨਾਂ ਸਾਰਿਆਂ ਦੇ ਸਾਹਮਣੇ ਇਹ ਸਭ ਕੁਝ ਵਾਪਰਿਆ ਹੈ, ਜਿਹਦੀਆਂ ਗੱਲਾਂ ਆਪਾਂ ਕਰ ਰਹੇ ਹਾਂ। ਬਹੁਤ ਘੱਟ ਕੌਮਾਂ ਦੇ ਹਿੱਸੇ ਇਹ ਆਉਂਦਾ ਹੈ ਕਿ ਉਹਨਾਂ ਕੋਲ ਗੁਰੂ ਦਾ ਦਿੱਤਾ ਸਿਧਾਂਤ ਹੋਵੇ ਤੇ ਵਾਪਰ ਰਹੇ ਸਮੇਂ ਦਾ ਉਹਨਾਂ ਨੂੰ ਪਤਾ ਹੋਵੇ। ਉਹ ਦੋਨਾਂ ਦੇ ਵਿੱਚ ਜੇ ਫਰਕ ਪੈ ਜਾਵੇ ਕਿ ਤੁਹਾਡੇ ਗੁਰੂ ਸਾਹਿਬਾਨ ਆਪਣੀ ਜ਼ਿੰਦਗੀ 'ਚ ਤੁਹਾਨੂੰ ਕੀ ਸਮਝਾ ਕੇ ਗਏ ਨੇ ਤੇ ਤੁਸੀਂ ਕੀ ਕਰ ਰਹੇ ਹੋ, ਤਾਂ ਸਾਡੇ ਕੋਲ ਮੌਕੇ ਹੁੰਦੇ ਨੇ ਕਿ ਜੇਕਰ ਜਾਣੇ ਅਣਜਾਣੇ 'ਚ ਸਾਡੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਹੋਈ ਹੈ ਜਿਹੜੀ ਗੁਰੂ ਦੇ ਭਾਣੇ ਤੋਂ ਅਲੱਗ ਹੈ, ਤਾਂ ਸਾਨੂੰ ਸੁਧਾਰ ਲੈਣੀ ਚਾਹੀਦੀ ਹੈ। ਇੱਕ ਤਾਂ ਮੇਰੀ ਬੇਨਤੀ ਇਹ ਹੈ, 50 ਸਾਲ ਦਾ ਸਮਾਂ ਜਿਹਦੇ ਚੋਂ 1978 ਤੋਂ ਲੈ ਕਰਕੇ ਅੱਜ ਤੱਕ ਮੈਂ ਤਕਰੀਬਨ 80-90% ਘਟਨਾਵਾਂ ਦਾ ਚਸ਼ਮਦੀਦ ਗਵਾਹ ਹਾਂ ਕਿ ਉਹਨਾਂ ਮੇਰੇ ਸਮਿਆਂ ਦੇ ਵਿੱਚ ਜਾਂ ਕਸ਼ਮੀਰੀ ਸਾਹਿਬ ਹੋਣ ਜਾਂ ਹਰਦੀਪ ਸਿੰਘ ਹੋਣ, ਸਤਨਾਮ ਸਿੰਘ ਹੋਣ, ਜਿਨ੍ਹਾਂ ਦੀਆਂ ਚਿੱਟੀਆਂ ਦਾੜ੍ਹੀਆਂ ਨੇ ਸਾਡੀ ਪਾਰਟੀ ਦੇ ਵਿੱਚ, ਉਹਨਾਂ ਦੇ ਸਮੇਂ ਵਿੱਚ ਹੀ ਉਹ ਗੱਲਾਂ ਵਾਪਰੀਆਂ ਨੇ। ਜੇ ਗੱਲ 1978 ਦੀ ਕਰਾਂ ਤਾਂ 1978 ਦੇ ਵਿੱਚ ਬੇਸ਼ੱਕ ਅੱਜ 47 ਸਾਲ ਹੋ ਗਏ ਨੇ, ਅੱਧੀ ਸਦੀ ਹੋ ਗਈ ਹੈ। 47 ਸਾਲ ਪਹਿਲਾਂ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚਿੱਟੇ ਦਿਨ, ਜਿਵੇਂ ਅੱਜ ਆਹ ਦਿਨ ਚੜ੍ਹਿਆ ਹੋਇਆ ਹੈ, ਸੰਤ ਜਰਨੈਲ ਸਿੰਘ ਜੀ ਨੇ ਅਰਦਾਸ ਕਰਕੇ ਮੰਜੀ ਸਾਹਿਬ ਦੀਵਾਨ ਹਾਲ ਚੋਂ ਇੱਕ ਜਥਾ ਤੋਰਿਆ ਤੇ ਭਾਈ ਫੌਜਾ ਸਿੰਘ ਜੀ ਉਸ ਜਥੇ ਦੀ ਅਗਵਾਈ ਕਰ ਰਹੇ ਨੇ। ਉਹ ਜਥਾ ਜਾ ਰਿਹਾ ਹੈ, ਸਤਨਾਮ ਵਾਹਿਗੁਰੂ ਕਰਦਾ ਜਾ ਰਿਹਾ ਹੈ ਤੇ ਕਹਿ ਰਿਹਾ ਹੈ ਕਿ ਜਿਹੜਾ ਨਿਰੰਕਾਰੀ ਮਿਸ਼ਨ ਵਾਲਿਆਂ ਨੇ ਕਿਤਾਬ ਇੱਕ ਬਣਾਈ ਹੈ ਜਿਹਦਾ ਨਾਂ ਅਵਤਾਰ ਬਾਣੀ ਹੈ, ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਤੋੜ ਮਰੋੜ ਕੇ ਲਿਖੇ ਗਏ ਨੇ, ਉਹ ਕਿਤਾਬ ਬੰਦ ਕਰ ਦੇਣੀ ਚਾਹੀਦੀ ਹੈ। ਇਹ ਉਹਨਾਂ ਦੀ ਮੰਗ ਸੀ। ਮੈਂ ਗੱਲ 1978 ਦੀ ਕਰਦਾ।
ਜਦੋਂ ਉਹ ਜਥਾ ਉੱਥੇ ਪਹੁੰਚਿਆ, ਸਤਨਾਮ ਵਾਹਿਗੁਰੂ ਕਰ ਰਿਹਾ ਹੈ, ਅੰਦਰੋਂ ਗੋਲੀ ਚੱਲੀ ਹੈ ਤੇ 13 ਬੰਦੇ ਸੜਕ ਉੱਤੇ ਸ਼ਹੀਦ ਹੋਏ ਪਏ ਨੇ ਤੇ 40 ਬੰਦੇ ਤੁਹਾਡੇ ਹਸਪਤਾਲਾਂ ਦੇ ਵਿੱਚ ਦਾਖਲ ਹੋ ਗਏ ਜ਼ਖਮੀ ਹੋ ਕੇ। ਮੇਰਾ ਤੁਹਾਡਾ ਧਿਆਨ ਉਸ ਗੱਲ ਵੱਲ ਦਿਵਾਉਣ ਦਾ ਮੇਰਾ ਕਾਰਨ ਹੈ ਕਿ ਤੁਸੀਂ ਅੱਜ YouTube ਚੋਂ ਕੱਢ ਕੇ ਪੜ੍ਹੋ, Google ਚੋਂ ਪੜ੍ਹੋ, ਬੱਚੇ ਪੜ੍ਹ ਸਕਦੇ ਨੇ। ਉਸ ਘਟਨਾ ਦੇ ਦੋਸ਼ੀ ਬੰਦਿਆਂ ਨੂੰ ਇੱਕ ਦਿਨ ਦੀ ਵੀ ਸਜ਼ਾ, ਇੱਕ ਘੰਟੇ ਦੀ ਸਜ਼ਾ ਨਹੀਂ ਹੋਈ। ਆਖਰ ਉਹਨਾਂ 13 ਨੂੰ ਕੌਣ ਸ਼ਹੀਦ ਕਰ ਗਿਆ? ਇਹ ਇੱਕ ਸਵਾਲ ਹੈ। ਚੀਫ ਮਿਨਿਸਟਰ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਇਹ ਦੂਜਾ ਸਵਾਲ ਹੈ। ਚੀਫ ਮਿਨਿਸਟਰ ਨੇ ਸਜ਼ਾ ਕਿਉਂ ਨਹੀਂ ਦਵਾਈ? ਇਹ ਤੀਜਾ ਸਵਾਲ ਹੈ। ਪਰ ਉਸ ਤੋਂ ਬਾਅਦ ਵੀ 78 ਤੋਂ ਮੈਂ ਦੱਸਿਆ 47 ਸਾਲ ਹੋ ਗਏ ਨੇ। 47 ਸਾਲ ਦੇ ਵਿੱਚ ਪੰਜਾਬ ਦੇ ਮੇਰੇ ਭੈਣਾਂ ਭਰਾਵਾਂ ਨੇ, ਬੱਚੇ ਬੱਚੀਆਂ ਨੇ ਫਿਰ ਤਿੰਨ ਵਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦਾ ਚੀਫ ਮਿਨਿਸਟਰ ਬਣਾਇਆ। ਕਿਸੇ ਨੇ ਨਹੀਂ ਪੁੱਛਿਆ। ਉਹ ਜਦੋਂ ਵੀ ਉਹਦੇ ਬੰਦੇ ਤੁਹਾਡੇ ਪਿੰਡਾਂ 'ਚ ਆਏ, ਤੁਸੀਂ ਨਹੀਂ ਪੁੱਛਿਆ। ਗਲਤੀ ਹੋਈ ਹੈ ਕਿ ਪ੍ਰਕਾਸ਼ ਸਿੰਘ ਇਹ ਦੱਸ ਜਾਂ ਉਹਦੀ ਪਾਰਟੀ ਇਹ ਦੱਸੇ ਕਿ 1978 ਦੀ ਘਟਨਾ ਦੇ ਪਿੱਛੇ ਕੌਣ ਸੀ, ਤੁਸੀਂ ਇਨਕੁਆਇਰੀ ਕਿਉਂ ਨਹੀਂ ਕੀਤੀ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦਵਾਈ। ਇਹ 47 ਇਕੱਲੇ ਦੀ ਗੱਲ ਨਹੀਂ ਹੈ, ਸੋ 47 ਸਾਲ ਪਹਿਲਾਂ ਦੀ ਗੱਲ ਨਹੀਂ ਹੈ। ਉਸ ਤੋਂ ਬਾਅਦ ਜੋ ਕੁਝ ਵਾਪਰਿਆ ਉਹਦੇ ਲਈ ਕਾਂਗਰਸ ਤੇ ਬਾਦਲ ਬਰਾਬਰ ਦੇ ਜ਼ਿੰਮੇਵਾਰ ਨੇ। ਜੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ, ਉਹਦੇ ਵਿੱਚ ਪੂਰਨ ਸਹਿਮਤੀ ਸੀ ਪ੍ਰਕਾਸ਼ ਸਿੰਘ ਬਾਦਲ ਦੀ। ਜੇ ਸਹਿਮਤੀ ਨਾ ਹੁੰਦੀ ਤਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਾਂਗ ਉਹਨਾਂ ਦੀਆਂ ਸਟੇਜਾਂ ਤੇ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਫੋਟੋ ਲੱਗਣਾ ਚਾਹੀਦਾ ਸੀ। 84 ਤੋਂ ਲੈ ਕਰਕੇ ਅੱਜ ਤੱਕ ਕੋਈ ਇੱਕ ਸਟੇਜ ਦੱਸੋ ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਲਾਈ ਹੋਵੇ ਤੇ ਉਹਦੇ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਫੋਟੋ ਆਇਆ ਹੋਵੇ। ਇਹਦਾ ਮਤਲਬ ਹੈ ਜੇ ਉਹ ਪਹਿਲਾਂ ਜ਼ਬਾਨੀ ਕਹਿੰਦੇ ਰਹੇ ਨੇ ਕਿ ਭਿੰਡਰਾਂਵਾਲਾ ਕਾਂਗਰਸ ਦਾ ਏਜੰਟ ਹੈ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੂੰ ਕਹਿੰਦੇ ਰਹੇ ਨੇ ਕਿ ਇਹ ਵੀ ਕਾਂਗਰਸ ਦਾ ਏਜੰਟ ਹੈ, ਪਰ ਕਿਹਦਾ ਕੌਣ ਏਜੰਟ ਸੀ ਇਹ ਸਮੇਂ ਨੇ ਤੁਹਾਨੂੰ ਦੱਸ ਦਿੱਤਾ ਹੈ। ਅੱਜ ਦੀ ਘਟਨਾ ਕੀ ਹੈ? ਅੰਮ੍ਰਿਤਪਾਲ ਸਿੰਘ ਤੁਹਾਡਾ ਪੁੱਤ ਹੈ, ਤੁਹਾਡਾ ਭਰਾ ਹੈ। ਉਹ ਤੁਹਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ ਦੁਬਈ ਵਰਗਾ ਵਧੀਆ ਸ਼ਹਿਰ ਦਾ ਵਪਾਰ ਛੱਡ ਕੇ ਆਇਆ, ਤੁਹਾਡੀਆਂ ਅੱਖਾਂ ਸਾਹਮਣੇ ਆਇਆ।
ਅੰਮ੍ਰਿਤ ਛਕਿਆ ਤੇ ਅੰਮ੍ਰਿਤ ਛਕਾ ਰਿਹਾ ਸੀ, ਤਾਂ ਜੋ ਪੰਜਾਬ ਦੀ ਬਰਬਾਦੀ ਜਿਹੜੀ ਅੱਜ ਨਸ਼ੇ ਨਾਲ ਹੋ ਰਹੀ ਹੈ, ਉਹਦੇ ਤੋਂ ਰਾਹਤ ਮਿਲ ਸਕੇ।